ਸ਼ਲੋਕ ਮਹੱਲਾ ਤੀਜਾ। ਤਿ੍ਸਨਾ ਦਾਧੀ ਜਲ ਮੁਈ,
ਇਹ ਜਿੰਨੀ ਸ੍ਰਿਸ਼ਟੀ ਹੈ ਤ੍ਰਿਸ਼ਨਾ ਦੀ ਸਾੜੀ ਹੋਈ ਜਲ ਮੁਈ ਜਲਦੀ ਰਹਿੰਦੀ ਹੈ, ਈਰਖਾ ਕਰਕੇ ਜਲਦੇ ਰਹਿੰਦੇ ਹੈ, ਕੋਈ ਤ੍ਰਿਸ਼ਨਾ ਕਰਕੇ ਜਲਦੀ ਤ੍ਰਿਸ਼ਨਾ ਫੇਰ ਪੜੋ।
ਤਿ੍ਸਨਾ ਦਾਧੀ ਜਲ ਮੁਈ,
ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਦੀ ਸਾੜੀ ਹੋਈ ਸ੍ਰਿਸ਼ਟੀ ਜਲ ਜਲ ਕੇ ਇੱਥੇ ਵੀ ਤੜਫਦੀ ਮਰਦੀ ਹੈ, ਅੱਗੇ ਪਰਲੋਕ 'ਚ ਵੀ ਤੜਫ ਕੇ ਨਰਕ 'ਚ ਨਾਸ ਹੋ ਰਹੇ ਹੈ।
ਜਲ ਜਲ ਕਰੇ ਪੁਕਾਰ।
ਇੱਥੇ ਕੋਈ ਬਾਲਕ ਅਵਸਥਾ 'ਚ ਜਲਦਾ ਰਹਿੰਦਾ ਹੈ, ਸਾੜ ਲੱਗੀ ਰਹਿੰਦੀ ਹੈ, ਕੋਈ ਜਵਾਨੀ ਅਵਸਥਾ 'ਚ ਭੋਗਾਂ ਵਿੱਚ ਫਰਿਆਦਾਂ ਕਰਦੇ ਆ, ਕੋਈ ਵੀ ਤ੍ਰਿਸ਼ਨਾ ਦੀ ਲਾਟ ਐਸੀ ਉੱਠ ਰਹੀ ਹੈ, ਉਹ ਜਲਨ ਤਾਂ ਮਿਟਦੀ ਨਹੀਂ, ਪੁਕਾਰਾਂ ਕਰਦੇ ਹਨ।
ਸਤਿਗੁਰ ਸੀਤਲ ਜੇ ਮਿਲੈ,
ਇੱਕੋ ਹੀ ਉਪਾਅ ਹੈ, ਸਤਿਗੁਰੂ ਮਹਾਰਾਜ ਸਾਹਿਬ ਸੀਤਲ ਸ਼ਾਂਤੀ ਦੇ ਦੇਣ ਵਾਲੇ ਹੈ। ਮਹਾਰਾਜ ਸਾਹਿਬ ਜੀ ਕੈਸੇ ਹੈ, ਗੁਰਦਾਤਾ ਗੁਰ ਹਿਵੈ ਘਰ, ਗੁਰਦੀਪਕ ਤੇ ਲੋਏ। ਇਹ ਸ਼ਾਂਤੀ ਦੇ ਘਰ ਹਨ, ਠੰਡ ਦੇ ਬਰਫ਼ ਦੇ, ਇਹ ਬਰਫ਼ 'ਚ ਠੰਡ ਹੁੰਦੀ ਹੈ। ਐ ਗੁਰੂ ਮਹਾਰਾਜ ਸਾਹਿਬ ਹਿਮਾਲੇ ਪਰਬਤ ਦੀ ਨਿਆਈ ਸ਼ਾਂਤੀ ਦਾ ਘਰ ਹਨ ਸੱਚੇ ਪਾਤਸ਼ਾਹ।
ਸਤਿਗੁਰ
ਸ਼ਾਂਤ ਰੂਪ ਸਤਿਗੁਰੂ ਜੀ ਸਾਰੀਆਂ ਵਾਸ਼ਨਾ ਤੋਂ ਰਹਿਤ ਕਰਨ ਵਾਲੇ ਮਿਲ ਜਾਣ,
ਫਿਰ ਜਲੈ ਨਾ ਦੂਜੀ ਵਾਰ।
ਫੇਰ ਦੂਜੀ ਵਾਰ ਨਰਕ 'ਚ ਪੈ ਕੇ ਨਹੀਂ ਜਲਣਾ ਪੈਂਦਾ, ਗਰਭ 'ਚ ਪੈ ਕੇ ਨਹੀਂ ਦੂਜੀ ਵਾਰ ਜਲਣਾ ਪੈਂਦਾ, ਮੁਕਤ ਹੋ ਜਾਈਦਾ।
ਨਾਨਕ ਵਿਣ ਨਾਵੈ ਨਿਰਭਉ ਕੋ ਨਹੀਂ,
ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਜਪੇ ਤੋਂ ਬਗੈਰ ਗੁਰਾਂ ਦਾ ਕੋਈ ਵੀ ਨਿਰਭੈ ਨਹੀਂ ਹੋ ਸਕਦਾ, ਸਭਨਾਂ ਦੇ ਸਿਰ ਤੇ ਕਾਲ ਦਾ ਭੈ ਬਣਿਆ ਰਹਿੰਦਾ ਹੈ।
ਜਿਚਰ ਸ਼ਬਦ ਨਾ ਕਰੇ ਵਿਚਾਰ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ ਬ੍ਰਹਮ ਦੀ ਵਿਚਾਰ ਨਹੀਂ ਕਰਦਾ ਹੈ।
ਮਹੱਲਾ ਤੀਜਾ। ਭੇਖੀ ਅਗਨ ਨਾ ਬੁਝਈ,
ਫੇਰ ਭਾਈ ਭੇਖ ਬਣਾ ਲਈਏ ਜੇ ਉੱਤੋਂ, ਜਿਹੀ ਰੁੱਤ ਹੋਈ ਉਹ ਜੇ ਬਣ ਬੈਠੀਏ। ਇਹ ਭੇਖ ਉਤਲਾ ਲਿਬਾਸ ਬਣਾਉਣਾ, ਸਚਾਈ ਵਾਲਾ ਧਰਮ ਨਾ ਹੋਣਾ। ਗੁਰੂ ਨਾਨਕ ਸਾਹਿਬ ਨੇ ਤਾਂ ਸੱਚਾ ਧਰਮ ਦੱਸਿਆ ਨਾ, ਤੈਨੇ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ, ਜੋ ਤਾਂ ਕੇ ਮਾਰਗ ਮੈਂ ਆਏ ਤੇ ਕਬ ਹੁਣੀ ਪਾਪ ਸੰਤਾਏ। ਜੇ ਜੇ ਤਨ ਤਨ ਕੇ ਪਰੇ, ਤਾਪ ਤਾਪ ਤਨ ਕੇ ਪ੍ਰਭ ਹਰੇ, ਦੁਖ ਭੂਖ ਕਬੂ ਨ ਸੰਤਾਏ, ਕਾਲ ਜਾਲ ਕੇ ਵਿੱਚ ਨਾ ਆਏ। ਇਹ ਹੈ ਸਤਿਗੁਰੂ ਦਾ ਸੱਚਾ ਭਾਵ ਭਗਤੀ ਦਾ ਮਾਰਗ। ਇਸ ਤੋਂ ਬਿਨਾਂ ਜਿਹੜੇ ਭੇਖ ਬਣਾ ਲੈਂਦੇ ਆ ਤੇ ਬੰਦਗੀ ਨਹੀਂ ਕਰਦੇ, ਕਿਉਂ ਭੇਖਾਂ ਦੇ ਧਾਰਨੇ ਕਰਕੇ ਈਰਖਾ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਰਸਾਂ ਕਸਾਂ ਦੀ ਬੁਝਦੀ ਹੈ।
ਚਿੰਤਾ ਹੈ ਮਨ ਮਾਹੇ।
ਮਨ ਦੇ ਵਿੱਚ ਕਾਲ ਦੀ ਚਿੰਤਾ ਆਈ ਹੋਈ ਬਿਪਤਾ ਨੂੰ ਸਹਾਰਨ ਦੀ ਬਣੀ ਰਹਿੰਦੀ ਹੈ।
ਵਰਮੀ ਮਾਰੀ ਸਾਪ ਨਾ ਮਰੈ,
ਸਾਧ ਸੰਗਤ ਜੀ ਗ੍ਰਸਤ ਛੱਡ ਦਿੰਦੇ ਹੈ, ਉੱਤੋਂ ਸਾਧਾਂ ਵਾਲਾ ਵੇਸ ਬਣਾ ਲੈਂਦੇ ਹੈ। ਜਿਵੇਂ ਸਾਧ ਸੰਗਤ ਜੀ ਕੋਈ ਬਰਮੀ ਨੂੰ ਕੁੱਟੀ ਜਾਵੇ, ਉਹ ਸੱਪ ਤਾਂ ਜਿਹੜਾ ਥੱਲੇ ਪਤਾਲ 'ਚ ਬੈਠਾ ਉਹ ਤਾਂ ਨਹੀਂ ਨਾ ਮਰਦਾ। ਐਵੇਂ ਗ੍ਰਸਤ ਛੱਡਤਾ, ਭੇਖ ਗ੍ਰਸਤ ਦਾ ਛੱਡ ਦਿੱਤਾ ਤੇ ਫਕੀਰਾਂ ਵਾਲਾ ਭੇਸ ਬਣਾ ਲਿਆ। ਇਸ ਪ੍ਰਕਾਰ ਇਹ ਬਰਮੀ ਦੇ ਕੁੱਟਣ ਵਾਂਗੂ ਹੈ, ਜਿਵੇਂ ਸੱਪਾਂ ਦੀ ਬਰਮੀ ਨੂੰ ਕੋਈ ਕੁੱਟੀ ਜਾਵੇ, ਸੱਪ ਨਹੀਂ ਵਿੱਚੋਂ ਮਰਦਾ।
ਇਵੇਂ ਕੋਈ ਅੰਗ ਆਪਦੇ ਕੱਟ ਲਏ ਅਤੇ ਕੋਈ ਇਸ ਪ੍ਰਕਾਰ ਦੁਨੀਆ ਦੇ ਅੰਦਰ ਕਿਸੇ ਨੇ ਕੰਨ ਵਢਾ ਲਏ, ਕਿਸੇ ਨੇ ਹੋਰ ਕੋਈ ਕੰਮ ਕਰ ਲਏ, ਇਸ ਪ੍ਰਕਾਰ ਜਿਹੜਾ ਭੇਖ ਧਾਰਨਾ ਨਾ, ਇਹ ਬਰਮੀ ਦੀ ਸੱਪ ਦੇ ਕੁੱਟਣ ਵਾਂਗੂ ਹੀ ਹੈ। ਉਹ ਕਦੇ ਸੱਪ ਨਹੀਂ ਮਰਦਾ ਅੰਦਰੋਂ, ਉੱਤੋਂ ਭੇਖ ਬਦਲਨੇ ਕਰਕੇ।
ਤਿਉ ਨਿਗੁਰੇ ਕਰਮ ਕਮਾਏ,
ਨਿਗੁਰੇ ਆਦਮੀਆਂ ਦੇ ਕਰਮ ਇਹ ਜੇ ਬਰਮੀ ਨੂੰ ਕੋਈ ਕੁੱਟੀ ਜਾਵੇ, ਦੇਹ ਨੂੰ ਦੁੱਖ ਦੇਈ ਜਾਂਦੇ ਜਾਂ ਨਾਗੇ ਹੋ ਕੇ ਤੁਰਨ ਲੱਗ ਜਾਂਦੇ, ਲੀੜਾ ਹੀ ਨਹੀਂ ਪਾਉਂਦੇ, ਜਾਂ ਧੂਣੀਆਂ ਪਾਉਣ ਲੱਗ ਜਾਂਦੇ ਹੈ, ਕਦੇ ਜਲ ਧਾਰਾ ਕਰਨ ਲੱਗ ਜਾਂਦੇ ਹੈ। ਇਉਂ ਅੱਗ ਤਾਂ ਨਹੀਂ ਬੁਝਦੀ ਅੰਦਰੋਂ, ਤ੍ਰਿਸ਼ਨਾ ਦੀ ਬਣੀ ਰਹਿੰਦੀ ਹੈ। ਇਹ ਬਰਮੀ ਨੂੰ ਮਾਰਨ ਕੁੱਟਣ ਵਾਂਗੂ ਆ ਭੇਖ ਜਿਹੜੇ ਬਣਾਉਣੇ ਹੈ। ਸੱਪ ਮਨ ਅੰਦਰ ਬੈਠਾ ਹੈ, ਉਹ ਨਿਵਰਤ ਨਹੀਂ ਹੁੰਦਾ, ਉਵੇਂ ਜ਼ਹਿਰ ਵਿਸ਼ਿਆਂ ਦੀ ਰੱਖਦਾ ਉਹ।
ਤਿਉ ਨਿਗੁਰੇ ਕਰਮ ਕਮਾਏ।
ਇਹ ਨਿਗੁਰੇ ਪੁਰਖਾਂ ਦਾ ਕਰਮਾਂ ਦਾ ਕਮਾਉਣਾ ਹੈ। ਪੋਥੀ ਵੱਲ ਝਾਕਾ ਕਰ, ਜਗੀਰ ਸਾਹਿਬ ਕੀ ਕਰਦਾ, ਮੇਰੇ ਵੱਲ ਝਾਕਦਾ ਰਹਿੰਦਾ ਹੈ।
ਸਤਿਗੁਰ ਦਾਤਾ ਸੇਵੀਐ,
ਕਿੰਨਾ ਸਿਆਣਾ, ਕਿੱਡਾ ਸਿਆਣਾ ਰਾਗੀ ਹੈ ਤੂੰ, ਕੀ ਹੋ ਗਿਆ ਤੈਨੂੰ? ਇਹ ਪੋਥੀ ਛੱਡ ਕੇ ਮੇਰੇ ਵੱਲ ਝਾਕੀ ਜਾਂਦਾ।
ਸਤਿਗੁਰ ਦਾਤਾ ਸੇਵੀਐ,
ਕਈ ਬੰਦੇ ਵੇਖਦੇ ਤੈਨੂੰ, ਫੇਰ ਵੀ ਟਿਕਦਾ ਨਹੀਂ ਤੂੰ। ਹੈ
ਸਤਿਗੁਰ ਦਾਤਾ ਸੇਵੀਐ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾਤੇ ਹਨ, ਉਹਨਾਂ ਦਾ ਸੇਵਨ ਭਜਨ ਕਰੀਏ।
ਸ਼ਬਦ ਵਸੈ ਮਨ ਆਏ,
ਜੇ ਮਨ ਚ ਗੁਰੂ ਸਾਹਿਬ ਦਾ ਸ਼ਬਦ ਆ ਕੇ ਵਸਦੇ ਤਾਂ ਨਿਹਾਲ ਹੋਈਦਾ ਹੈ।
ਮਨ ਤਨ ਸੀਤਲ ਸ਼ਾਂਤ ਹੋਵੇ।
ਉਹਨਾਂ ਦਾ ਮਨ ਤੇ ਤਨ, ਮਨ ਵੀ ਸੀਤਲ ਹੋ ਜਾਂਦਾ ਹੈ, ਤਨ 'ਚ ਵੀ ਸ਼ਾਂਤੀ ਵਿਸ਼ਿਆਂ ਦੀ ਨਿਵਰਤੀ ਰੂਪ ਹੋ ਜਾਂਦੀ ਹੈ।
ਤਿ੍ਸਨਾ ਅਗਨ ਬੁਝਾਏ,
ਤ੍ਰਿਸ਼ਨਾ ਦੀ ਅੱਗ ਗੁਰੂ ਸਾਹਿਬ ਜੀ ਨਾਮ ਜਲ ਦੇ ਨਾਲ ਬੁਝਾ ਦਿੰਦੇ ਹੈ। ਨਾ ਪ੍ਰਭ ਕੇ Simran ਤ੍ਰਿਸ਼ਨਾ ਬੁਝੈ।
ਸੁਖਾਂ ਸਿਰ ਸਦਾ ਸੁਖ ਹੋਏ।
ਉਹਨਾਂ ਨੂੰ ਸੁੱਖਾਂ ਦਾ ਸਿਰੋਮਣੀ ਜੋ ਬ੍ਰਹਮਾਨੰਦ ਸੁੱਖ ਹੈ, ਉਹ ਸਿਰੋਮਣੀ ਸੁੱਖ ਪ੍ਰਾਪਤ ਹੁੰਦਾ ਹੈ।
ਜਾਂ ਵਿੱਚੋਂ ਆਪ ਗਵਾਏ,
ਜਦੋਂ ਵਿੱਚੋਂ ਆਪਾ ਭਾਵ ਹੰਕਾਰ ਜੀਵ ਗਵਾ ਦੇਵੇ।
ਗੁਰਮੁਖ ਉਦਾਸੀ ਸੋ ਕਰੇ।
ਦੁਨੀਆ ਵਿੱਚ ਉਦਾਸ ਤਾਂ ਬੜੇ ਬੜੇ ਫਿਰਦੇ ਆ। ਸਤਿਗੁਰੂ ਮਹਾਰਾਜ ਕਹਿੰਦੇ ਗੁਰਮੁਖ ਬਣ ਕੇ ਤ੍ਰਿਗੁਣ ਅਤੀਤ ਗੁਰ ਪਰਚੇ ਉਦਾਸੀ ਹੈ। ਤਿੰਨਾਂ ਗੁਣੋਂ ਅਤੀਤ ਹੋ ਕੇ ਗੁਰੂ ਸਾਹਿਬ ਜੀ ਕੋਈ ਗੁਰਮੁਖ ਧਾਰ ਸਕਦਾ ਹੈ।
ਜੇ ਸੱਚ ਰਹੈ ਲਿਵ ਲਾਏ,
ਜੇ ਸੱਚੇ ਪਾਤਸ਼ਾਹ ਜੀ ਲਈ ਬਿਰਤੀ ਨੂੰ ਲਾ ਕੇ ਰੱਖੇ,
ਚਿੰਤਾ ਮੂਲ ਨ ਹੋਵਈ।
ਉਹਨੂੰ ਚਿੰਤਾ ਮੂਲ ਉੱਕਾ ਹੀ ਨਹੀਂ ਹੁੰਦੀ। ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਦੀ ਬੇਵਲ ਹਾਲਤ ਨਹੀਂ ਹੁੰਦੀ।
ਹਰ ਨਾਮ ਰੱਜਾ ਆਧਾਏ,
ਹਰੀ ਦੇ ਨਾਮ ਕਰਕੇ ਆਤਮ ਚਰਚੇ ਕਰਕੇ ਜੋ ਰੱਜ ਚੁੱਕਾ ਹੈ।
ਨਾਨਕ ਨਾਮ ਬਿਨਾ ਨਹਿ ਛੂਟੀਐ।
ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਜਪੇ ਤੋਂ ਬਗੈਰ ਛੁਟਕਾਰਾ ਨਹੀਂ ਹੁੰਦਾ, ਮੁਕਤ ਨਹੀਂ ਹੁੰਦੀ।
ਹਉਮੈ ਪਚਹਿ ਪਚਾਏ।
ਹਉਮੈ ਵਿੱਚ ਆਪ ਸੜਦੇ ਹੈ, ਹੋਰਨਾਂ ਸੰਗੀਆਂ ਨੂੰ ਵੀ ਸਾੜਦੇ ਹੈ, ਇਸ ਲੋਕ 'ਚ ਵੀ ਸੜਦੇ ਹੈ, ਨਰਕ 'ਚ ਵੀ ਹਉਮੈ ਕਰਕੇ ਸੜਦੇ ਹਨ।
ਪੌੜੀ। ਜਿਨੀ ਹਰ ਹਰ ਨਾਮ ਧਿਆਇਆ,
ਜਿਨ੍ਹਾਂ ਨੇ ਭਾਈ ਹਰੀ ਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਧਿਆਉਣਾ ਕੀਤਾ ਹੈ।
ਜਿਨੀ ਪਾਇੜੇ ਸਰਬ ਸੁਖਾ,
ਉਹਨਾਂ ਨੇ ਸਾਰੇ ਲੋਕ ਦੇ ਪਰਲੋਕ ਦੇ ਸਾਰੇ ਸੁੱਖਾਂ ਨੂੰ ਪ੍ਰਾਪਤ ਕਰ ਲਿਆ ਹੈ।
ਸਭ ਜਨਮ ਤਿਨਾ ਕਾ ਸਫਲ ਹੈ।
ਉਹਨਾਂ ਮਹਾਂਪੁਰਖਾਂ ਦਾ ਸਾਰਾ ਹੀ ਜਨਮ ਧਾਰਿਆ ਸਫਲਾ ਬਾਲਕਪਣੇ ਤੋਂ ਲਾ ਕੇ,
ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁਖਾ,
ਜਿਨ੍ਹਾਂ ਦੇ ਤਾਈਂ ਹਰੀ ਦੇ ਨਾਮ ਦੀ ਮਨ 'ਚ ਭੁੱਖਾ ਇੱਛਾ ਲੱਗੀ ਹੋਈ ਹੈ, ਭੁੱਖ ਲੱਗੀ, ਆਸ਼ਾ ਲੱਗੀ ਹੋਈ ਹੈ।
ਜਿਨੀ ਗੁਰ ਕੈ ਬਚਨ ਆਰਾਧਿਆ,
ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨਾਂ ਨੂੰ ਲੈ ਕੇ ਨਾਮ ਨੂੰ ਅਰਾਧਨਾ ਕੀਤਾ, ਯਾਦ ਕੀਤਾ ਹੈ,
ਤਿਨ ਵਿਸਰ ਗਏ ਸਭ ਦੁੱਖਾ।
ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖ ਮਹਾਰਾਜ ਦੀ ਕਿਰਪਾ ਨਾਲ ਵਿਸਰ ਗਏ, ਦੂਰ ਹੋ ਗਏ,
ਤੇ ਸੰਤ ਭਲੇ ਗੁਰ ਸਿੱਖ ਹੈ,
ਵਿਸਰਜਨ ਹੋ ਗਏ, ਵਿਦਿਆ ਹੋ ਗਏ ਉਹਨਾਂ ਦੇ। ਹਾਂਜੀ,
ਤੇ ਸੰਤ ਭਲੇ ਗੁਰ ਸਿੱਖ ਹੈ,
ਉਹਨਾਂ ਦਾ ਨਾਂ ਹੀ ਭਲੇ ਸੰਤ ਹੈ, ਜਿਹਨਾਂ ਨੂੰ ਸਾਸ ਗਰਾਸ ਨਹੀਂ ਭੁੱਲਦਾ। ਉਹੀ ਗੁਰੂ ਕੇ ਸਿੱਖ ਹੈ ਜੋ ਗੁਰਾਂ ਦੀ ਸਿੱਖਿਆ ਨੂੰ ਕਮਾਉਂਦੇ ਆ,
ਜਿਨ ਨਾਹੀ ਚਿੰਤ ਪਰਾਈ ਚੁਖਾ।
ਜਿਨ੍ਹਾਂ ਨੂੰ ਪਰਾਈ ਚਿੰਤਾ ਚੁੱਖਾ ਰੱਤੀ ਮਾਤਰ ਵੀ ਨਹੀਂ ਹੈ, ਉਹ ਭਲੇ ਗੁਰੂ ਕੇ ਸਿੱਖ ਸੰਤ ਭਗਤ ਹੈ। ਪਰਾਈ ਕੌਣ? ਦੇਹ ਦੀ ਰੱਤੀ ਜਿੰਨੀ ਵੀ ਇੱਛਾ ਨਹੀਂ ਰੱਖਦੇ, ਬੇਪਰਵਾਹ ਹੋ ਕੇ ਕਿ ਵਾਹਿਗੁਰੂ ਹੀ ਸੈਲ ਪੱਥਰ ਮੈਂ ਜੰਤ ਪਾਏ ਤਾਂ ਕਰੀ ਕਾਗੇ ਕਰ ਧਰਿਆ, ਇਉਂ ਜਾਣ ਕੇ ਬੇਪਰਵਾਹ ਰਹਿੰਦੇ ਹਨ।
ਧੰਨ ਧੰਨ ਤਿਨਾ ਕਾ ਗੁਰੂ ਹੈ,
ਧੰਨ ਉਹਨਾਂ ਦੇ ਗੁਰੂ ਸ੍ਰੀ Guru_Nanak_Dev ਜੀ, ਗੁਰੂ ਅੰਗਦ ਸਾਹਿਬ, ਗੁਰੂ ਕਲਗੀਧਰ ਮਹਾਰਾਜ ਹਨ,
ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ।
ਜਿਨ੍ਹਾਂ ਦੇ ਤਾਈਂ ਅੰਮ੍ਰਿਤ ਰੂਪ ਫਲ ਗਿਆਨ ਦਾ, ਜਿਨ੍ਹਾਂ ਦੇ ਮੁੱਖ ਅੰਤःਕਰਨ ਦੇ ਅੰਦਰ ਹਰੀ ਨੇ ਲਾਗੇ ਲਾਇਆ ਹੈ, ਜਿਨ੍ਹਾਂ ਦੇ ਹਰੀ ਦੇ ਨਾਮ ਰੂਪੀ ਅੰਮ੍ਰਿਤ ਫਲ ਜਿਨ੍ਹਾਂ ਦੇ ਮੁੱਖ ਅੰਤःਕਰਨ ਦੇ ਅੰਦਰ ਲੱਗ ਗਿਆ, ਜਿਨ੍ਹਾਂ ਦੇ ਮੂੰਹ ਨੂੰ ਅੰਮ੍ਰਿਤ ਮਹਾਰਾਜ ਨਾਮ ਗਿਆਨ ਰੂਪੀ ਫਲ ਦੇ ਦੇਣ ਵਾਲਾ ਲਾਤਾ ਹੈ।